ਪਾਤੜਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ, ਪ੍ਰੇਮ ਸਿੰਗਲਾ, ਜਿਹੜੇ ਕਿ ਪਾਤੜਾਂ ਇਲਾਕੇ ਦੇ ਵਿੱਚ ਆਰਐਸਐਸ ਬੀਜੇਪੀ ਦੇ ਇੱਕ ਸੀਨੀਅਰ ਵਰਕਰ ਸੀ, ਸੀਨੀਅਰ ਆਗੂ ਸੀ, ਜਿਨ੍ਹਾਂ ਨੇ ਪਾਰਟੀ ਦੇ ਲਈ ਸਾਰੀ ਜ਼ਿੰਦਗੀ ਕੰਮ ਕੀਤਾ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਿਰਕਤ ਕਰਨ ਲਈ ਆਏ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਪ੍ਰੇਮ ਸਿੰਗਲਾ ਰੋਕੀ ਸਿੰਗਲਾ ਦੇ ਪਿਤਾ ਜੀ ਸੀ ਔਰ ਉਹ ਵੀ ਪਾਰਟੀ ਦੇ ਲਗਾਤਾਰ ਕੰਮ ਕਰ ਰਹੇ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਪੰਜਾਬ ਨੂੰ ਬਚਾਉਣ ਦੇ ਲਈ, ਬੀਜੇਪੀ ਕੀ ਵਿਚਾਰਧਾਰਾ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ ਜੋ ਵਰਕਰ ਕੰਮ ਕਰਨਗੇ, ਅੱਜ ਉਸ ਦੀ ਜ਼ਰੂਰਤ ਹੈ। ਅਤੇ ਉਹਨਾਂ ਨੇ ਦਿੱਲੀ ਦੇ ਮੁੱਖ ਮੰਤਰੀ ਤੇ ਵੀ ਹਮਲਾ ਕਰਦੇ ਕੇਜਰੀਵਾਲ ਤੇ ਕਿਹਾ ਕਿ ਉਹਨਾਂ ਦੇ ਘਰ ਦੇ ਵਿੱਚ ਵੀ ਮਹਿਲਾ ਸੁਰੱਖਿਅਤ ਨਹੀਂ ਹੈ। ਸਵਾਤੀ ਮਾਲੀਵਾਲ ਦੇ ਨਾਲ ਜੋ ਮਾਰਪੀਟ ਜੋ ਹੋਇਆ ਹੈ, ਉਹ ਠੀਕ ਨਹੀਂ ਹੈ। ਅਸੀਂ ਘਰ ਦੇ ਵਿੱਚ ਔਰਤਾਂ ਦੀ ਪੂਜਾ ਕਰਦੇ ਹਾਂ, ਦੇਵੀ ਕੇ ਰੂਪ ਦੇ ਵਿੱਚ ਪੂਜਾ ਕਰਦੇ ਹਾਂ, ਕੋਈ ਉਹਨੂੰ ਲక్ష్ਮੀ ਕੇ ਰੂਪ 'ਚ ਪੂਜਾ ਕਰਦਾ ਹੈ ਕਿ ਜਵਾਲਾ ਕੇ ਰੂਪ ਦੇ ਵਿੱਚ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਔਰਤਾਂ ਨੂੰ ਸਤਿਕਾਰ ਦਿੰਦੇ ਹਾਂ, ਲੇਕਿਨ ਇਹਨਾਂ ਦੇ ਰਾਜ ਦੇ ਵਿੱਚ ਔਰਤਾਂ ਨੂੰ ਇੱਜ਼ਤ ਨਹੀਂ ਦਿੱਤੀ ਜਾ ਰਹੀ। ਪੰਜਾਬ ਦੇ ਵਿੱਚ ਉਹਨਾਂ ਪੁੱਛਿਆ ਗਿਆ ਕਿ ਪੰਜਾਬ 'ਚ ਕਿੰਨੀ ਸੀਟਾਂ ਬੀਜੇਪੀ ਜਿੱਤੇਗੀ, ਤੇ ਉਹਨਾਂ ਨੇ ਕਿਹਾ ਕਿ ਮੈਂ ਜੋਤਸ਼ੀ ਨਹੀਂ ਹਾਂ, ਲੇਕਿਨ ਬੀਜੇਪੀ ਪੰਜਾਬ ਦੇ ਵਿੱਚ ਸਭ ਤੋਂ ਬੜੀ ਧਿਰ ਬਣ ਕੇ ਉਭਰੇਗੀ।
ਇਸ ਤਰ੍ਹਾਂ ਪ੍ਰੇਮ ਜੀ ਸਿੰਗਲਾ ਸਾਡੇ ਬਹੁਤ ਪੁਰਾਣੇ ਲੀਡਰ ਸੀ ਔਰ ਪਾਰਟੀ ਲਈ ਸਮਰਪਿਤ ਰਹੇ ਔਰ ਸਾਡੇ ਨਾਲ ਵਿਚਾਰਧਾਰਾ ਨਾਲ ਜੁੜੇ ਹੋਏ ਸੀ। ਔਰ ਮੈਂ ਸਮਝਦਾ ਕਿ ਇਹੋ ਜਿਹੇ ਵਿਚਾਰਧਾਰਾ ਨਾਲ ਜੁੜੇ ਹੋਏ ਕਾਰਜਕਰਤਾ ਜਿਹੜੇ ਹੁੰਦੇ ਆ, ਉਹ ਸਾਡਾ ਜੇ ਕੋਈ ਸਰਮਾਇਆ ਪੁੱਛੇ, ਸਾਡਾ ਸਰਮਾਇਆ ਧਨ ਨਹੀਂ ਹੈ, ਸਾਡਾ ਸਰਮਾਇਆ ਕੋਈ ਹੋਰ ਜ਼ਮੀਨ ਜਾਇਦਾਦਾਂ ਨਹੀਂ ਹੈ, ਸਾਡਾ ਸਰਮਾਇਆ ਸਾਡੀ ਵਿਚਾਰਧਾਰਾ ਨਾਲ ਜੁੜਿਆ ਹੋਇਆ ਸਾਡਾ ਕਾਰਜਕਰਤਾ ਹੁੰਦਾ। ਤੇ ਉਹ ਸਾਡੇ ਸੰਗਠਨ ਨੂੰ ਬਹੁਤ ਬੜਾ ਲਾਸ ਹੁੰਦਾ ਉਸ ਚੀਜ਼ ਦਾ, ਜਦੋਂ ਕੋਈ ਕੰਮ ਅਧੂਰਾ ਰਹਿ ਜਾਏ, ਛੱਡ ਕੇ ਚਲਾ ਜਾਵੇ। ਇਸ ਵੇਲੇ ਪੰਜਾਬ ਦੇ ਅੰਦਰ ਆਉਣ ਵਾਲਾ ਸਮਾਂ ਜਿਹੜਾ ਹੈਗਾ, ਉਹਦੇ 'ਚ ਬਹੁਤ ਮਿਹਨਤ ਦੀ ਜ਼ਰੂਰਤ ਆ ਔਰ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ, ਕਿਉਂਕਿ ਮੇਰਾ ਇਹ ਮੰਨਣਾ ਕਿ ਪੰਜਾਬ ਦੇ ਅੰਦਰ ਜੇ ਆਰਐਸਐਸ ਦਾ ਕੰਮ ਨਾ ਹੋਇਆ ਤੇ ਬੀਜੇਪੀ ਦਾ ਕੰਮ ਨਾ ਹੋਇਆ, ਤਾਂ ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਇਸ ਦੀ ਕੋਈ ਗਾਰੰਟੀ ਨਹੀਂ ਦੇ ਸਕਦਾ। ਇਸ ਕਰਕੇ ਜਿਹੜੇ ਪੁਰਾਣੇ ਵਰਕਰ ਨੇ, ਇਹ ਇਸ ਸੂਬੇ ਦੀ ਬਿਹਤਰੀ ਲਈ, ਇਹਦੇ ਵਿਕਾਸ ਲਈ ਇਹਨਾਂ ਦਾ ਹੋਣਾ ਬਹੁਤ ਜ਼ਰੂਰੀ ਆ। ਇਹ ਬਹੁਤ ਬੜਾ ਘਾਟਾ ਪਿਆ ਤੇ ਇਸ ਕਰਕੇ ਅੱਜ ਉਹਨਾਂ ਨੂੰ ਸ਼ਰਧਾ ਤੇ ਸਨਮਾਨ ਦੇਣ ਵਾਸਤੇ ਅਸੀਂ ਆਏ ਹਾਂ, ਸਤਿਕਾਰ ਦੇਣ ਵਾਸਤੇ। ਤੇ ਸਾਰੇ ਹੀ ਮਿਲ ਕੇ, ਕੁੱਕੂ ਜੀ ਸਾਡੇ ਬਹੁਤ ਪੁਰਾਣੇ ਸਾਥੀ ਨੇ ਤੇ ਬਾਕੀ ਵੀ ਸਾਰੇ ਔਰ ਇਹ ਪਰਿਵਾਰ, ਸਾਰਾ ਹੀ ਪਰਿਵਾਰ ਜੁੜਿਆ, ਹੁਣ ਉਹਨਾਂ ਦੇ ਬੱਚੇ ਵੀ ਸੇਵਾ ਕਰ ਰਹੇ ਆ ਤੇ ਦੇਸ਼ ਤੇ ਸਮਾਜ ਦੀ। ਅੱਗੇ ਪਰਿਵਾਰ ਉਸ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਆਪਣੇ ਚਰਨਾਂ 'ਚ ਵਿਛੜੀ ਰੂਹ ਨੂੰ ਨਿਵਾਸ ਦੇਵੇ। ਇਸ ਚੀਜ਼ ਦੀ ਅਸੀਂ ਪ੍ਰਾਰਥਨਾ ਕਰਦੇ ਹਾਂ ਔਰ ਪਰਿਵਾਰ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਦੇ ਕੰਮਾਂ 'ਚ ਹਿੱਸਾ ਲੈਂਦਾ ਰਹੇ ਔਰ ਏਕਤਾ ਅਖੰਡਤਾ ਲਈ ਕੰਮ ਕਰਦਾ ਰਹੇ।
ਗਰੇਵਾਲ ਸਾਹਿਬ, ਜਿਹੜੀ ਲੋਕ ਸਭਾ ਚੋਣਾਂ ਹੈ ਪੰਜਾਬ 'ਚ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅੱਜ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਵੀ ਦੌਰਾ ਕਰਨ ਆ ਰਹੇ ਹੈ।
ਇਹ ਦੇਖੋ, ਸਾਰਿਆਂ ਨੇ ਹੀ ਦੌਰਾ ਕਰਨਾ ਹੁੰਦਾ।
ਇਹ ਡੈਮੋਕ੍ਰੇਸੀ ਹੈ, ਪਰ ਡੈਮੋਕ੍ਰੇਸੀ ਦੇ ਨਾਲ ਇਹ ਤਾਂ ਇੱਕ ਤਰ੍ਹਾਂ ਦਾ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਜਿਹੜਾ ਚੋਣਾਂ ਦਾ ਹੁੰਦਾ, ਜਿੱਤ ਹਾਰ ਹੁੰਦੀ ਰਹਿੰਦੀ ਹੈ, ਪਰ ਵਿਚਾਰਧਾਰਾ ਠੀਕ ਰਹੇ। ਅਸੀਂ ਸਾਰੇ ਮੁਲਕ ਦੇ ਲਈ ਹੈਗੇ ਹਾਂ, ਪਰ ਮੈਂ ਇਹ ਸਮਝਦਾ ਕਈ ਗੱਲਾਂ ਜਿਹੜੀਆਂ ਪਾਕਿਸਤਾਨ ਨੇ ਬਾਅਦ 'ਚ ਬੋਲਣੀਆਂ ਹੁੰਦੀਆਂ, ਇਹ ਪਹਿਲਾਂ ਹੀ ਬੋਲ ਦਿੰਦੇ ਆ। ਅਤੇ ਇਸ ਕਰਕੇ ਬੜਾ ਅਫਸੋਸ ਆ ਜਿਹੜੀ ਐਸੀ ਵਿਚਾਰਧਾਰਾ, ਪਰਿਪੱਕਤਾ ਨਹੀਂ ਹੈ ਸਾਡੇ 'ਚ। ਔਰ ਵਿਦੇਸ਼ਾਂ ਦੇ ਅੰਦਰ ਇਸ ਤਰ੍ਹਾਂ ਦਾ ਕਿਤੇ ਨਹੀਂ ਹੁੰਦਾ। ਤੁਸੀਂ ਦੇਖੋ, ਜੇ ਕੋਈ ਇਹੋ ਜਿਹੀ ਦੇਸ਼ ਦੀ ਗੱਲ ਆ ਜੇ ਤਾਂ ਉਹ ਲੋਕ ਆਪਣੀ ਪਾਰਟੀ ਦੇ ਨਾਲ, ਆਪਣੀ ਸਰਕਾਰ ਦੇ ਨਾਲ ਖੜ੍ਹੇ ਹੁੰਦੇ ਆ, ਆਪਣੇ ਪ੍ਰਧਾਨ ਮੰਤਰੀ ਨਾਲ ਖੜ੍ਹੇ ਹੁੰਦੇ ਆ। ਅਸੀਂ ਵਿਰੋਧ ਦੇ ਵਿੱਚ ਇਹ ਭੁੱਲ ਜਾਂਦੇ ਹਾਂ ਔਰ ਦੇਸ਼ ਦਾ ਹੀ ਵਿਰੋਧ ਸ਼ੁਰੂ ਕਰ ਦਿੰਦੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਦੇਖੋ, ਇਹ ਤਾਂ ਕੋਈ ਜੋਤਸ਼ੀ ਦੱਸ ਸਕਦਾ, ਪਰ ਅਸੀਂ ਪੰਜਾਬ ਦੀ ਸਭ ਤੋਂ ਬੜੀ ਰਾਜਨੀਤਿਕ ਧਿਰ ਬਣ ਕੇ ਉੱਭਰਾਂਗੇ। ਸਾਡਾ ਵੋਟ ਸ਼ੇਅਰ ਬਹੁਤ ਜ਼ਿਆਦਾ ਹੋਏਗਾ ਅਤੇ ਜਿੱਤਣ ਹਾਰਨ ਦਾ ਮੈਂ ਦੂਸਰੇ ਲੀਡਰਾਂ ਦੀ ਤਰ੍ਹਾਂ ਝੂਠ ਝਾਠ ਬੋਲਣ ਦਾ ਆਦੀ ਨਹੀਂ, ਠੀਕ ਹੈ ਨਾ ਗੱਲ? ਅਤੇ ਪਹਿਲੀ ਵਾਰ ਅਸੀਂ ਇਕੱਲੇ ਲੜ ਰਹੇ ਹਾਂ, ਅਤੇ ਜੇ ਤਾਂ ਅਸੀਂ ਪਹਿਲਾਂ ਹੀ ਸਾਰੇ ਇਲਾਕਿਆਂ 'ਚ ਲੜੇ ਹੁੰਦੇ ਅਤੇ ਫਿਰ ਤਾਂ ਮੈਂ ਦੱਸਦਾ ਤੁਹਾਨੂੰ ਆਹ ਹੋਏਗਾ, ਆਹ ਹੋਏਗਾ। ਇਹ ਤਾਂ ਹੁਣ ਪ੍ਰਧਾਨ ਮੰਤਰੀ ਜੀ ਆ ਰਹੇ ਆ, ਅਮਿਤ ਸ਼ਾਹ ਜੀ ਆ ਰਹੇ ਆ, ਸਾਰਿਆਂ ਨੇ ਆ ਕੇ ਕਾਫੀ ਇਜ਼ਾਫਾ ਹੋਇਆ, ਸਾਡੀ ਸਟਰੈਂਥ ਵਧੀ ਆ।
ਅੱਜ ਅਮਿਤ ਸ਼ਾਹ ਜੀ ਦਾ ਵੀ ਦੌਰਾ ਹੈ ਲੁਧਿਆਣੇ ਦਾ।
ਹਾਂਜੀ ਹਾਂਜੀ, ਸਭ ਦੇ, ਰਾਜਨਾਥ ਜੀ ਵੀ ਆ ਰਹੇ ਆ, ਗਡਕਰੀ ਜੀ ਆ ਰਹੇ ਆ, ਸਾਰੇ ਲੀਡਰ ਆ ਰਹੇ ਆ, ਯੋਗੀ ਆਦਿੱਤਿਆਨਾਥ ਜੀ ਵੀ ਆ ਰਹੇ ਆ। ਇਸ ਤਰ੍ਹਾਂ ਮੈਂ ਇਹ ਸਮਝਦਾ ਕਿ ਕੇਜਰੀਵਾਲ ਜਿਹੜਾ ਦੇਸ਼ ਦੇ ਮੱਥੇ ਤੇ ਕਲੰਕ ਆ, ਉਹ ਕਿਸੇ ਗੱਲ ਤੇ ਖੜ੍ਹਾ ਨਹੀਂ ਹੁੰਦਾ, ਉਹਦੀ ਕੋਈ ਐਸੀ ਵਿਚਾਰਧਾਰਾ ਨਹੀਂ ਹੈ। ਉਹ ਤਾਂ ਸੱਤਾ ਪ੍ਰਾਪਤੀ ਦੇ ਲਈ ਕੁਛ ਵੀ ਕਰਦਾ। ਜਿਹੜੀ ਮਾਲੀਵਾਲ ਦਾ ਜੋ ਰਾਜ ਸਭਾ ਐਮਪੀ ਹੈ, ਉਹਦੇ ਬਾਰੇ ਇਹ ਕਹਿੰਦਾ ਹੁੰਦਾ ਸੀ ਕਿ ਜੇ ਔਰਤਾਂ ਤੇ ਕੋਈ ਜ਼ੁਲਮ ਹੋਵੇ ਤਾਂ ਤੁਸੀਂ 112 ਨੰਬਰ ਤੇ ਫੋਨ ਕਰੋ, ਇਹ ਸਵਾਤੀ ਮਾਲੀਵਾਲ ਨਹੀਂ ਤਾਂ ਉਸੇ ਵੇਲੇ ਪਹੁੰਚ ਜਾਏਗੀ, ਚਿੰਤਾ ਨਾ ਕਰੋ। ਅੱਜ ਉਹੀ ਸਵਾਤੀ ਮਾਲੀਵਾਲ ਖਰਾਬ ਹੋ ਗਈ। ਤੇ ਤੁਸੀਂ ਇਹ ਕੀ ਤੁਹਾਡਾ ਕਰੈਕਟਰ ਆ, ਕੀ ਇਹ ਗੱਲ ਆ? ਆਪਦੀ ਪਾਰਟੀ ਦੀਆਂ ਮਹਿਲਾਵਾਂ ਤਾਂ ਤੁਸੀਂ ਸੁਰੱਖਿਅਤ ਰੱਖ ਨਹੀਂ ਸਕਦੇ ਤੇ ਦੂਸਰਿਆਂ ਦੀ ਤੁਸੀਂ ਕੀ ਰਿਸਪੈਕਟ ਕਰੋਗੇ? ਸਮਾਜ ਦਾ 50% ਹੈ ਇਹ। ਔਰ ਸਾਡੇ ਸਮਾਜ 'ਚ ਤਾਂ ਮਹਿਲਾਵਾਂ ਦਾ ਹੀ ਸਤਿਕਾਰ ਹੈ ਵੀ ਲਕਸ਼ਮੀ ਦੇ ਰੂਪ 'ਚ ਵੀ ਅਸੀਂ ਉਹਦੀ ਪੂਜਾ ਕਰਦੇ ਹਾਂ, ਸ਼ਕਤੀ ਦੇ ਰੂਪ 'ਚ ਵੀ ਉਸੇ ਦੀ ਪੂਜਾ, ਦੁਰਗਾ ਦੇ ਰੂਪ 'ਚ ਵੀ ਉਸੇ ਦੀ ਪੂਜਾ ਤੇ ਜਵਾਲਾ ਦੇ ਰੂਪ 'ਚ ਵੀ ਉਸੇ ਦੀ ਪੂਜਾ। ਤੇ ਮੈਂ ਇਹ ਸਮਝਦਾ ਕਿ ਜਿੰਨਾ ਸਤਿਕਾਰ ਤੇ ਸਨਮਾਨ ਸਾਡੇ ਕਲਚਰ 'ਚ ਦਿੱਤਾ ਜਾਂਦਾ ਮਹਿਲਾ ਨੂੰ, ਤੇ ਉਹ ਕੇਜਰੀਵਾਲ ਤਾਂ ਬਿਲਕੁਲ ਅਪਮਾਨਿਤ ਕਰਨ ਲੱਗ ਗਏ ਔਰ ਜਿਸ ਤਰ੍ਹਾਂ ਵਿਰੋਧ ਕਰਨ ਲੱਗ ਗਈ ਪੂਰੀ ਪਾਰਟੀ, ਮੈਨੂੰ ਨਹੀਂ ਸਮਝ ਆਇਆ ਕਿ ਉਹਦੇ ਘਰ 'ਚ ਕਿੱਦਾਂ ਕੁੱਟਮਾਰ ਹੋਈ। ਸੀਐਮ ਦਾ ਹਾਊਸ ਜਿਹੜਾ, ਉਹ ਇੱਦਾਂ ਥੋੜ੍ਹਾ ਹੁੰਦਾ, ਕੋਈ ਪਬਲਿਕ ਪਲੇਸ ਤਾਂ ਹੈ ਨਹੀਂ ਗੀ। ਉਹਦੀ ਰਿਸਪੌਂਸਿਬਿਲਿਟੀ ਹੈ ਚੀਫ ਮਿਨਿਸਟਰ ਦੀ, ਉਹ ਆਪਣੀ ਰਿਸਪੌਂਸਿਬਿਲਿਟੀ ਲੈਣ ਵਾਸਤੇ ਤਿਆਰ ਨਹੀਂ।
ਠੀਕ ਹੈ ਸਰ, thank you.
Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.